ਪੰਜੋਖਰਾ ਸਾਹਿਬ ਵਾਲੇ ਸਥਾਨ ਤੋਂ ਇਹ ਇਤਿਹਾਸ ਉੱਥੇ ਪ੍ਰਸਿੱਧ ਹੈ ਕਿ ਉੱਥੇ ਹੀ ਗੂੰਗੇ ਤੋਂ ਮਹਾਰਾਜ ਸਾਹਿਬ ਨੇ ਗੀਤਾ ਦੇ ਅਰਥ ਕਰਾਏ ਸਨ। ਸਤਿਗੁਰਾਂ ਦਾ ਡੇਰਾ ਲੱਗਿਆ ਜਾਣ ਕੇ ਇੱਕ ਵਿੱਦਿਆ ਪੜ੍ਹਿਆ ਹੋਇਆ ਪੰਡਿਤ ਲਾਲ ਚੰਦ, ਉਹਨੇ ਸੁਣਿਆ, ਸਿੱਖ ਤੋਂ ਪੁੱਛਿਆ, ਸਿੱਖ ਨੇ ਦੱਸਿਆ ਕਿ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਆਏ ਹਨ। ਤਾਂ ਉਸੇ ਵੇਲੇ ਉਸਨੇ ਸ਼ੰਕਾ ਕੀਤੀ ਕਿ ਦੁਆਪਰ ਯੁੱਗ ਦੇ ਅਵਤਾਰ ਕ੍ਰਿਸ਼ਨ ਜੀ ਤਾਂ ਹੋਏ ਨੇ, ਪਰ ਇਹ ਕੌਣ ਹਨ ਜਿਨ੍ਹਾਂ ਨੇ ਕ੍ਰਿਸ਼ਨ ਜੀ ਦੇ ਨਾਲੋਂ ਵੀ ਨਾਮ ਆਪਣਾ ਵੱਡਾ ਰਖਵਾਇਆ? ਇਹਨਾਂ ਦੇ ਨਾਮ ਦੇ ਨਾਲ ਹਰ ਸ਼ਬਦ ਵੀ ਲੱਗਦਾ ਹੈ ਔਰ ਗੁਰੂ ਵੀ ਇਹਨਾਂ ਨੂੰ ਕਿਹਾ ਜਾਂਦਾ ਹੈ। ਭਲਾ ਕੀ ਇਹ ਕ੍ਰਿਸ਼ਨ ਜੀ ਦੇ ਉਚਾਰਨ ਕੀਤੀ ਹੋਈ ਗੀਤਾ ਦੇ ਅਰਥ ਕਰਕੇ ਦਿਖਾ ਸਕਦੇ ਨੇ? ਉਚਾਰਨ ਤਾਂ ਕੀ ਕਰਨੀ, ਇਹ ਤਾਂ ਗੀਤਾ ਦੇ ਅਰਥ ਵੀ ਨਾ ਕਰਕੇ ਦੱਸ ਸਕਣਗੇ। ਐਵੇਂ ਸ਼ੰਕਾ ਕੀਤੀ ਪੰਡਿਤ ਨੇ। ਸਿੱਖ ਨੇ ਆਖਿਆ ਕਿ ਮੇਰੇ ਗੁਰੂ ਸਾਹਿਬ ਤਾਂ ਸਮਰੱਥ ਨੇ, ਭਾਵੇਂ ਅਵਸਥਾ ਵਿੱਚ ਬਾਲ ਅਵਸਥਾ ਵਿੱਚ ਨਜ਼ਰ ਆਉਂਦੇ ਆ, ਪਰ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਗੁਰਿਆਈ ਤਖਤ ਦੇ ਮਾਲਕ ਹਨ। ਪੰਡਤ ਜੀ, ਤੇਰੇ ਵੱਲੋਂ ਜਾ ਕੇ ਅਸੀਂ ਪੁੱਛਦੇ ਹਾਂ ਸਤਿਗੁਰਾਂ ਨੂੰ, ਸਤਿਗੁਰੂ ਜੀ ਤੈਨੂੰ ਆਪ ਕਿਰਪਾ ਕਰਕੇ ਜੋ ਤੇਰੇ ਸ਼ੰਕਿਆਂ ਨੂੰ ਦੂਰ ਕਰਨਗੇ, ਤੈਨੂੰ ਨਿਹਾਲ ਕਰਨਗੇ। ਉਹ ਸਿੱਖ ਸਤਿਗੁਰੂ ਸਾਹਿਬ ਜੀ ਦੇ ਪਾਸ ਗਿਆ, ਜਾ ਕੇ ਦੱਸਿਆ। ਸਤਿਗੁਰਾਂ ਨੇ ਕਿਹਾ ਕਿ ਉਸ ਨੂੰ ਸਾਡੇ ਪਾਸ ਸੱਦੋ, ਪੰਡਿਤ ਨੂੰ ਬਹੁਤ ਹੰਕਾਰ ਹੈ ਤੇ ਸਾਡੇ ਕੋਲ ਆਵੇਗਾ, ਫਿਰ ਉਹਦਾ ਹੰਕਾਰ ਦੂਰ ਕਰਾਂਗੇ। ਪੰਡਿਤ ਨੂੰ ਜਾ ਕੇ ਦੱਸਿਆ, ਬਹੁਤ ਉਸ ਨੂੰ ਚਾਅ ਚੜ੍ਹਿਆ ਹੈ ਕਿ ਮੈਂ ਤਾਂ ਬਹੁਤ ਵਿਦਵਾਨ ਹਾਂ, ਉਹਨਾਂ ਨਾਲ ਜਦੋਂ ਗੱਲ ਕਰਾਂਗਾ ਉਹਨਾਂ ਦੀ ਹੇਠੀ ਹੋਵੇਗੀ। ਪੰਡਿਤ ਆਇਆ, ਸਤਿਗੁਰਾਂ ਦੇ ਪਾਸ ਬੈਠਾ, ਸਤਿਗੁਰੂ ਸਾਹਿਬ ਜੀ ਨੂੰ ਕਿਹਾ, ਸਤਿਗੁਰਾਂ ਵੱਲੋਂ ਪੁੱਛਣ ਤੇ ਉਸਨੇ ਆਖਿਆ ਕਿ ਮਹਾਰਾਜ, ਜੋ ਤੁਹਾਡਾ ਨਾਮ ਹੈ ਦੁਆਪਰ ਯੁੱਗ ਦੇ ਅਵਤਾਰ ਕ੍ਰਿਸ਼ਨ ਜੀ ਦੇ ਨਾਲ ਮਿਲਦਾ ਹੈ, ਉਹਨਾਂ ਵੱਲੋਂ ਉਚਾਰੀ ਗੀਤਾ ਦੇ ਸ਼ਲੋਕਾਂ ਦੇ ਅਰਥ ਸੁਣਾਓ। ਸਤਿਗੁਰੂ ਜੀ ਕਹਿਣ ਲੱਗੇ ਕਿ ਪੰਡਿਤ ਜੀ, ਜੇ ਤੁਹਾਨੂੰ ਅਸੀਂ ਅਰਥ ਸੁਣਾ ਦਿੱਤੇ ਤਾਂ ਤੁਹਾਡੇ ਮਨ ਵਿੱਚ ਸ਼ੰਕਾ ਰਹਿ ਸਕਦਾ ਹੈ, ਤੁਹਾਡਾ ਕੀ ਭਰੋਸਾ ਹੈ, ਫਿਰ ਆਖੋਗੇ ਕਿ ਵੱਡੇ ਘਰਾਣੇ ਵਿੱਚੋਂ ਹਨ, ਕਿਸੇ ਤੋਂ ਵਿਦਿਆ ਪੜ੍ਹ ਲਈ ਹੋਵੇਗੀ, ਇਹਨਾਂ ਦੇ ਮਾਪਿਆਂ ਨੇ ਕੋਈ ਵਿਦਵਾਨ ਰੱਖ ਕੇ ਇਹਨਾਂ ਨੂੰ ਵਿਦਿਆ ਪੜ੍ਹਾ ਦਿੱਤੀ ਹੋਵੇਗੀ ਸੰਸਕ੍ਰਿਤ ਦੀ, ਇਸ ਲਈ ਪੰਡਿਤ ਜੀ ਤੁਹਾਡਾ ਸ਼ੰਕਾ ਦੂਰ ਨਹੀਂ ਹੋਣਾ। ਤੁਸੀਂ ਇਵੇਂ ਕਰੋ, ਆਪਣੀ ਮਨਮਰਜ਼ੀ ਦਾ ਕੋਈ ਵੀ ਬੰਦਾ ਲੈ ਆਓ, ਉਹਦੇ ਕੋਲੋਂ ਅਸੀਂ ਗੀਤਾ ਦੇ ਅਰਥ ਕਰਾ ਦਿੰਦੇ ਹਾਂ।
ਪੰਡਤ ਬਹੁਤ ਖੁਸ਼ ਹੋਇਆ ਕਿ ਹੁਣ ਤਾਂ ਇਸ ਤੋਂ ਵਧੀਆ ਗੱਲ ਹੋ ਗਈ, ਮਨ ਮਰਜ਼ੀ ਦਾ ਬੰਦਾ ਲਿਆਵਾਂਗਾ ਤਾਂ ਉਹਦੇ ਕੋਲੋਂ ਕੀ ਅਰਥ ਕਰਾ ਸਕਣਗੇ ਜਿਹੜਾ ਪੜ੍ਹਿਆ ਹੀ ਨਾ ਹੋਵੇਗਾ। ਲਾਲ ਚੰਦ ਪੰਡਤ ਪਿੰਡ ਵਿੱਚ ਗਿਆ, ਜਾ ਕੇ ਵੇਖਿਆ ਇੱਕ ਜੋ ਪਾਣੀ ਢੋਣ ਦਾ ਕੰਮ ਕਰਨ ਵਾਲਾ ਝੀਵਰ ਹੈ ਛੱਜੂ ਨਾਮ ਦਾ, ਤੇ ਬੋਲਣਾ ਤਾਂ ਜਾਣਦਾ ਨਹੀਂ ਹੈ ਕੋਈ, ਮੂੰਹ ਤੋਂ ਗੁੰਗਾ ਹੈ, ਅਕਲ ਵੀ ਨਹੀਂ ਹੈ, ਤੇ ਕੇਵਲ ਪੇਟ ਪੂਰਤੀ ਤੱਕ ਹੀ ਉਹ ਸੀਮਤ ਹੈ। ਜਿਹੜਾ ਮਰਜ਼ੀ ਲੈ ਜਾਂਦਾ ਪਾਣੀ ਢਵਾਉਂਦਾ ਉਹਦੇ ਕੋਲੋਂ। ਉਹਨੂੰ ਨਾਲ ਤੋਰਿਆ। ਪੰਡਤ ਨੇ ਆਖਿਆ ਕਿ ਆ ਤੈਨੂੰ ਥੋੜ੍ਹੇ ਸਮੇਂ ਵਾਸਤੇ ਸਤਿਗੁਰਾਂ ਪਾਸ ਲਿਜਾਂਦਾ ਹਾਂ, ਦੋ ਚਾਰ ਘੜੀਆਂ ਬਾਅਦ ਆ ਜਾਵੀਂ, ਆਪਣੇ ਕੰਮ ਵਿੱਚ ਲੱਗ ਜਾਈਂ। ਸਤਿਗੁਰਾਂ ਦੇ ਕੋਲ ਲਿਆ ਕੇ ਹਾਜ਼ਰ ਕੀਤਾ ਸਤਿਗੁਰੂ ਮਹਾਰਾਜ ਸਾਹਿਬ ਨੇ। ਸੋ ਜਿਵੇਂ ਕਵੀ ਜੀ ਨੇ ਦੱਸਿਆ ਕਿ ਬਚਨ ਸਤਿਗੁਰਾਂ ਨੇ ਕੀਤਾ ਕਿ ਇਸ ਪੰਡਤ ਨੂੰ ਜੋ ਇਹਦੇ ਸਵਾਲਾਂ ਦਾ ਜਵਾਬ ਦੇ। ਪਰ ਸਾਧ ਸੰਗਤ ਉੱਥੇ ਪੰਜੋਖਰਾ ਸਾਹਿਬ ਜਦੋਂ ਜਾਈਏ ਇਸ ਸਥਾਨ ਤੇ, ਅੰਬਾਲੇ ਤੋਂ ਪੰਦਰਾਂ ਕਿਲੋਮੀਟਰ ਦੀ ਦੂਰੀ ਤੇ ਪੰਜੋਖੜਾ ਸਾਹਿਬ ਹੈ, ਕਿਉਂਕਿ ਦਿੱਲੀ ਨੂੰ ਜਾਂਦਿਆਂ ਉੱਥੇ ਸਤਿਗੁਰੂ ਜੀ ਰੁਕੇ ਸਨ। ਉੱਥੇ ਇਹ ਇਤਿਹਾਸ ਪੜ੍ਹਨ ਨੂੰ ਮਿਲਦਾ ਔਰ ਸੁਣੀਦਾ ਏ ਕਿ ਉਸ ਛੱਜੂ ਝੀਵਰ ਤੋਂ ਮਹਾਰਾਜ ਸਾਹਿਬ ਨੇ ਉਸ ਦਾ ਇਸ਼ਨਾਨ ਕਰਵਾਇਆ ਏ। ਨੇੜੇ ਜੋ ਇੱਕ ਤਲਾਬ ਜਿਹਾ ਸੀ ਉਸ ਵਿੱਚ ਇਸ਼ਨਾਨ ਕਰਵਾਇਆ ਤੇ ਸਿੱਖਾਂ ਨੂੰ ਆਖ ਕੇ ਜੋ ਉਸ ਨੂੰ ਸਾਫ਼ ਬਸਤਰ ਪਹਿਨਵਾਏ ਨੇ, ਆਪਣੇ ਕੋਲ ਬਿਠਾਇਆ ਤੇ ਆਪਣੇ ਹੱਥ ਵਾਲੀ ਜੋ ਛੜੀ ਸਤਿਗੁਰੂ ਸਾਹਿਬ ਜੀ ਦੇ ਹਸਤ ਕਮਲਾਂ ਵਿੱਚ ਭਾਵ ਸੋਟੀ ਸੀ, ਉਹ ਛੜੀ ਮਹਾਰਾਜ ਸਾਹਿਬ ਨੇ ਛੱਜੂ ਝੀਵਰ ਦੇ ਸਿਰ ਉੱਪਰ ਰੱਖੀ ਆ ਤੇ ਆਖਿਆ ਕਿ ਪੰਡਤ ਦੀ ਤਸੱਲੀ ਕਰ, ਇਸ ਦੇ ਸਵਾਲਾਂ ਦਾ ਜਵਾਬ ਦੇ ਕੇ। ਉਸ ਨੂੰ ਛੱਜੂ ਝੀਵਰ ਨੇ ਆਖਿਆ, ਜਿਹੜਾ ਕਿ ਬੋਲਣਾ ਵੀ ਨਹੀਂ ਸੀ ਜਾਣਦਾ, ਸਤਿਗੁਰੂ ਜੀ ਦੀ ਐਸੀ ਕਿਰਪਾ ਹੋਈ ਕਿ ਪੰਡਤ ਨੂੰ ਕਹਿਣ ਲੱਗਾ ਕਿ ਕਸਮਿਨ ਸ਼ਾਸਤਰ ਪਰਬਿਰਤਤ ਦਿਜ, ਪੰਡਤ ਕਿਹੜੇ ਸ਼ਾਸਤਰ ਵਿੱਚ ਤੇਰੀ ਰੁਚੀ ਹੈ, ਕਿਸ ਸ਼ਾਸਤਰ ਗ੍ਰੰਥ ਬਾਰੇ ਤੂੰ ਸਵਾਲ ਪੁੱਛਣਾ ਚਾਹੁੰਦਾ ਦੱਸ। ਸੁਣਦਿਆਂ ਸਾਰ ਪੰਡਤ ਬਹੁਤ ਹੈਰਾਨ ਹੋ ਗਿਆ, ਇਹ ਤਾਂ ਗੁੰਗਾ ਸੀ, ਬੋਲਦਾ ਵੀ ਨਹੀਂ ਸੀ, ਮੈਨੂੰ ਕੀ ਪੁੱਛਣ ਲੱਗ ਪਿਆ। ਚੁੱਪ ਹੀ ਰਿਹਾ ਪੰਡਤ। ਪੰਡਤ ਪਾਸੋਂ ਬੋਲ ਨਾ ਕੋਈ ਔੜਿਆ। ਤਾਂ ਉਸ ਵੇਲੇ ਛੱਜੂ ਝੀਵਰ ਨੇ ਸਤਿਗੁਰਾਂ ਦੀ ਕਿਰਪਾ ਦੇ ਨਾਲ ਪੰਡਤ ਦੇ ਸਾਹਮਣੇ ਜਿਹੜੇ ਪੰਡਤ ਦੇ ਹਿਰਦੇ ਵਿੱਚ ਸਵਾਲ ਦਸ ਕੁ ਸਨ, ਦਸਾਂ ਤੋਂ ਵੀ ਵੱਧ ਵੀਹ ਕੁ ਸਵਾਲਾਂ ਦੇ ਜਵਾਬ ਉਸ ਨੂੰ ਦਿੱਤੇ। ਪੰਡਤ ਸੁਣਦਾ ਰਿਹਾ ਤੇ ਸੁਣ ਸੁਣ ਕੇ ਬਹੁਤ ਹੈਰਾਨ ਹੋਇਆ ਕਿ ਇੰਨੇ ਕਿਰਪਾਲੂ ਹਨ ਇਹ ਤਾਂ ਸਤਿਗੁਰੂ ਹਰਿਕ੍ਰਿਸ਼ਨ ਸਾਹਿਬ, ਗੁੰਗਿਆਂ ਤੋਂ ਵੀ ਅਰਥ ਕਰਾਉਣ ਵਾਲੇ ਨੇ। ਪੰਡਤ ਦੇ ਮਨ ਦਾ ਕੋਈ ਵੀ ਸ਼ੰਕਾ ਨਾ ਰਿਹਾ। ਸਤਿਗੁਰੂ ਸਾਹਿਬ ਜੀ ਦੇ ਚਰਨੀ ਢਹਿ ਪਿਆ ਤੇ ਫਿਰ ਬੇਨਤੀ ਕਰਨ ਲੱਗਾ, ਮਹਾਰਾਜ ਆਪਣਾ ਸਿੱਖ ਬਣਾ ਲਓ। ਸਤਿਗੁਰਾਂ ਨੇ ਕਿਹਾ ਕਿ ਭਾਈ ਤੂੰ ਆਪਣੇ ਮਤ ਵਿੱਚ ਭਾਵੇਂ ਰਹੋ, ਅਸੀਂ ਨਹੀਂ ਕਹਿੰਦੇ ਕਿ ਤੂੰ ਸਾਡਾ ਸਿੱਖ ਹੀ ਬਣ। ਫਿਰ ਬੇਨਤੀਆਂ ਕੀਤੀਆਂ, ਮਹਾਰਾਜ ਮੈਂ ਤੁਹਾਡਾ ਸੇਵਕ ਬਣਨਾ, ਤੁਹਾਡੀ ਸ਼ਰਨ ਲੈਂਦਾ ਹਾਂ। ਮਹਾਰਾਜ ਸਾਹਿਬ ਜੀ ਦੇ ਚਰਨੀ ਢਹਿ ਪਿਆ ਔਰ ਜਿਹੜਾ ਗਲ ਵਿੱਚ ਜਨੇਊ ਜਿਹਾ ਪਾਇਆ ਹੋਇਆ ਸੀ ਉਹ ਲਾਹ ਦਿੱਤਾ। ਬੇਨਤੀ ਕੀਤੀ, ਮਹਾਰਾਜ ਆਪਣਾ ਸਿੱਖ ਬਣਾਓ। ਤਾਂ ਸਤਿਗੁਰੂ ਮਹਾਰਾਜ ਸਾਹਿਬ ਨੇ ਬਹੁਤੀਆਂ ਪੰਡਤ ਵੱਲੋਂ ਬੇਨਤੀਆਂ ਕਰਨ ਤੇ ਉਸ ਨੂੰ ਚਰਨ ਪਾਹੁਲ ਬਖਸ਼ਿਸ਼ ਕਰਕੇ, ਚਰਨਾਮ੍ਰਿਤ ਬਖਸ਼ ਕੇ ਆਪਣਾ ਸਿੱਖ ਬਣਾਇਆ। ਗੁਰੂ ਸਾਹਿਬ ਜੀ ਦਾ ਸਿੱਖ ਬਣ ਕੇ ਪੰਡਤ ਲਾਲ ਚੰਦ ਨਿਹਾਲ ਹੋਇਆ। ਐਵੇਂ ਗੀਤਾ ਦੇ ਅਰਥ ਕਰਕੇ ਕਰਵਾ ਕੇ ਸਤਿਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੇ ਸ਼ੰਕਾਵਾਦੀ ਦਾ ਸ਼ੰਕਾ ਦੂਰ ਕੀਤਾ। ਐਸੇ ਕੌਤਕ ਸਾਧ ਸੰਗਤ ਸਤਿਗੁਰੂ ਮਹਾਰਾਜ ਸਾਹਿਬ ਨੇ ਕੀਤੇ ਹਨ। ਔਰ ਫਿਰ ਵੀ ਜਿਹੜਾ ਗੁਰੂ ਮਹਾਰਾਜ ਸਾਹਿਬ ਜੀ ਦੇ ਉੱਪਰ ਸ਼ੰਕਾ ਕਰੇ, ਉਸ ਦੀ ਆਪਣੀ ਭਾਗਹੀਣਤਾ ਹੈ, ਆਪਣੀ ਖੋਟੀ ਮੱਤ ਹੀ ਹੋਵੇਗੀ, ਜਿਸ ਕਰਕੇ ਉਹ ਨਾ ਮੰਨੇਗਾ, ਫਿਰ ਵੀ ਉਹ ਪਤੀਜੇਗਾ ਨਹੀਂ। ਸੋ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਨਾਲ ਜਿਹੜੇ ਗੁਰੂ ਕੀ ਕਥਾ ਵਿਚਾਰ ਔਰ ਗੁਰੂ ਕੇ ਕੌਤਕ ਸੁਣਦੇ ਹਨ, ਉਹਨਾਂ ਦੇ ਸ਼ੰਕੇ ਦੂਰ ਹੁੰਦੇ ਆ। ਇਉਂ ਮਹਾਰਾਜ ਸੱਚੇ ਪਾਤਸ਼ਾਹ ਜੀ ਜੋ ਨਿਹਾਲ ਕਰ ਰਹੇ ਹਨ, ਦਿੱਲੀ ਸ਼ਹਿਰ ਵੱਲ ਨੂੰ ਜਾਂਦੇ ਹੋਏ ਪੰਡਤ ਨੂੰ ਔਰ ਹੋਰ ਸੰਗਤਾਂ ਨੂੰ ਮਹਾਰਾਜ ਸਾਹਿਬ ਜੀ ਨੇ ਨਿਹਾਲ ਕੀਤਾ।